ਵਾਹਿਗੁਰੂ ਤੋਂ ਸਭ ਤੋਂ ਪਹਿਲੇ ਇਸ ਪ੍ਰithvi ਦੇਤੇ ਜਿਸ ਨੂੰ ਪ੍ਰਮਾਤਮਾ ਦੀ ਝਲਕ ਮਿਲੀ ਹੋਵੇਗੀ ਤੇ ਪ੍ਰਮਾਤਮਾ ਦੀ ਤੜਪ ਉਸ ਦੇ ਅੰਦਰ ਪੈਦਾ ਹੋਈ ਹੋਵੇਗੀ ਉਸਨੇ ਕਿਹਰੇ ਗੁਰੂ ਕੋਲ দীક્ષા ਲਈ ਹੋਵੇਗੀ ਕਿਹੜੇ ਮੰਦਰ ਵਿੱਚ ਜਾ ਕੇ ਉਸਨੇ ਸਤਸੰਗ ਕੀਤਾ ਹੋਣਾ ਕਿਸ ਇਬਾਦਤਗਾਹ ਦੇ ਜਾ ਕੇ ਉਸਨੇ ਵਾਸ ਸੁਣੀ ਹੋਣੀ ਹੈ ਕਿਉਂਕਿ ਇਹਨਾਂ ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਚੌੜਾ ਨਹੀਂ ਹੈ ਇਹ ਸਾਰੇ ਦਾ ਸਾਰਾ ਧਾਰਮਿਕ ਇਤਿਹਾਸ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਇਸਲਾਮ ਇਸਾਈਅਤ ਯਹੂਦੀ ਪਾਰਸੀ ਇਹ ਸਾਰੇ ਦੇ ਸਾਰੇ 5000 ਸਾਲ ਦੇ ਅੰਦਰ ਹੀ ਆ ਜਾਂਦੇ ਨੇ ਇਹ ਸਾਰਾ ਇਤਿਹਾਸ 5000 ਸਾਲ ਦੇ ਅੰਦਰ ਹੀ ਹੈ ਇਸ ਤੋਂ ਬਾਅਦ ਨਹੀਂ ਹੈ ਸਭ ਤੋਂ ਪ੍ਰਾਚੀਨ ਗ੍ਰੰਥ ਤੇ ਸਭ ਤੋਂ ਨਵੀਨ ਗ੍ਰੰਥ ਇਹਨਾਂ ਤਾਲਾਂ ਦੇ ਇਤਿਹਾਸ ਦੇ ਵਿੱਚ ਹੀ ਨੇ ਤਾਂ ਫਿਰ ਇਹ ਮੰਨਣਾ ਪੈਣਾ ਹੈ ਕਿ 5000 ਸਾਲ ਪਹਿਲੇ ਕੋਈ ਭਗਤ ਨਹੀਂ ਸੀ ਕੋਈ ਸੰਤ ਨਹੀਂ ਸੀ ਕੋਈ ਬ੍ਰह्मज्ञानी ਨਹੀਂ ਸੀ ਕਿਸੇ ਨੂੰ ਪ੍ਰਮਾਤਮਾ ਦਾ ਬੋਧ ਨਹੀਂ ਸੀ ਪਰ ਨਹੀਂ ਗੁਰਬਾਣੀ ਤੇ ਕਹਿੰਦੀ ਹਰ ਯੁੱਗ ਦੇ ਹਰ ਸਮੇਂ ਧਰਤੀ ਤੇ ਸੰਤ ਹੋਏ ਨੇ ਹਰ ਜੋਗ-ਜੋਗ ਭਗਤ ਉਪਾਇਆ ਪਹਿਜ ਰਖਦਾ ਆਇਆ RAM ਰਾਜੇ ਹਜ ਹਰ ਸਮੇਂ ਭਗਤ ਹੋਏ ਨੇ ਆਤਮਦਰਸੀ ਹੋਏ ਨੇ ਆਤਮਗੈਨੀ ਹੋਏ ਨੇ ਤੇ ਜੇ ਇਸ 5000 ਸਾਲ ਤੋਂ ਪਹਿਲੇ ਵੀ ਹੋਏ ਨੇ ਉਸ ਮਨੁੱਖ ਨੇ ਕਿਹੜੇ ਮੰਦਰ ਤੋਂ ਪ੍ਰੇਰਣਾ ਲਈ ਕਿਸ ਧਰਮ ਗ੍ਰੰਥ ਤੋਂ ਪ੍ਰੇਰਣਾ ਲਈ ਇਹ ਧਰਮ ਗ੍ਰੰਥ ਇਹ ਧਾਰਮਿਕ ਮੰਦਰ 5000 ਸਾਲ ਪਹਿਲੇ ਨਹੀਂ ਸਨ ਇਹ ਮੰਦਰ ਇਹ ਗੁਰਦੁਆਰੇ ਇਹ ਚਰਚ ਇਹ ਮਸਜਿਦਾਂ ਇਹ ਬੋਧ ਮੱਠ ਇਹ ਜੈਨ ਮੰਦਰ ਇਹ ਨਹੀਂ ਸਨ ਤਾਂ ਕਿੱਥੋਂ ਪ੍ਰੇਰਣਾ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਬੜਾ ਸੁੰਦਰ ਫਰਮਾਨ ਸੰਸਾਰ ਮੰਦਰ ਤੋਂ ਦਰੰਕਾਰ ਦੀ ਪ੍ਰੇਰਣਾ ਲਈ ਪ੍ਰਕਿਰਤੀ ਦੇ ਮੰਦਰ ਤੋਂ ਪਰਮਾਤਮਾ ਦੀ ਪ੍ਰੇਰਣਾ ਲਈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਵਾਕ ਨਾਨਕ ਸੱਚ ਦਾ ਦਾਤਾਰ شناਖਤ ਕੁਦਰਤੀ ਮੈਂ ਉਸ ਦਾਤਾਰ ਦੀ شناਖਤ ਕਰ ਲਈ ਪਛਾਣ ਕਰ ਲਈ ਕਿਥੋਂ ਕੁਦਰਤ ਦੇ ਚੋਂ ਪ੍ਰਕਿਰਤੀ ਦੇ ਚੋਂ ਸਾਰੀ ਪ੍ਰਕਿਰਤੀ ਹਰੀ ਦਾ ਮੰਦਰ ਹੈ ਸਾਰਾ ਸੰਸਾਰ ਨਿਰੰਕਾਰ ਦਾ ਮੰਦਰ ਹੈ ਅਧੂਰਾ ਹੈ ਉਹ ਮਨੁੱਖ ਜਿਸ ਦਾ ਮੰਦਰ ਸਿਰਫ ਇੱਕ ਚਾਰ ਦੀਵਾਰੀ ਦੇ ਚ ਹੈ ਅਧੂਰਾ ਹੈ ਉਹ ਮਨੁੱਖ ਜਿਸ ਦਾ ਗੁਰਦੁਆਰਾ ਸਿਰਫ 2-400 ਗਜ ਦੇ ਅੰਦਰ ਹੈ ਔਰ ਅਧੂਰਾ ਹੈ ਉਹ ਮਨੁੱਖ ਅਜੇ ਪੂਰਨ ਧਾਰਮਿਕ ਨਹੀਂ ਹੋਇਆ ਜਿਸ ਦੀ ਨਿੱਕੀ ਜਿਹੀ ਮਸਜਿਦ ਹੈ ਛੋਟਾ ਜਿਹਾ ਚਰਚ ਹੈ ਉਹੀ ਮਹਾਨ ਹੈ ਜਿਸ ਲਈ ਸਾਰਾ ਸੰਸਾਰ ਚਰਚ ਬਣ ਜਾਂਦਾ ਹੈ ਉਹੀ ਵਲੀ ਅੱਲਾ ਹੈ ਫਕੀਰ ਹੈ ਜਿਸ ਲਈ ਸਾਰਾ ਸੰਸਾਰ ਮਸਜਿਦ ਬਣ ਜਾਏ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ ਉਹੀ ਪੂਰਨ ਗੁਰੂ ਦਾ ਸਿੱਖ ਹੈ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਹੈ ਦਾ ਆਪਣਾ ਘਰ ਵੀ ਗੁਰਦੁਆਰਾ ਬਣ ਗਿਆ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਐਸੀ ਅਵਸਥਾ ਦਾ ਜ਼ਿਕਰ ਭਾਈ ਗੁਰਦਾਸ ਜੀ ਇੱਕ ਪੰਕਤੀ ਚ ਕਰਦੇ ਨੇ ਘਰ ਘਰ ਅੰਦਰ ਧਰਮ ਸਾਲ ਹੋਵੇ ਕੀਰਤਨ ਸਦਾ ਵਸਵਾ ਧਰਮ ਸਾਲ ਹੀ ਧਰਮ ਸਾਲ ਨਹੀਂ ਹਰ ਘਰ ਧਰਮ ਸਾਲ ਹਰ ਟਿਕਾਣਾ ਧਰਮ ਸਾਲ ਹਰ ਪਾਸੇ ਉਸ ਦੀ ਸੋ ਸੁਣਾਈ ਦੇਵੇ ਉਸ ਦੀ ਝਲਕ ਦੀ ਜੋ ਹੈ ਹਰ ਪਾਸੇ ਪ੍ਰਾਪਤੀ ਤੋਂ ਗੁਰਦੁਆਰਾ ਬਣ ਜਾਏ ਸਾਰਾ ਸੰਸਾਰ ਮੰਦਰ ਬਣ ਜਾਏ ਮਸਜਿਦ ਬਣ ਜਾਏ ਚਰਚ ਬਣ ਜਾਏ ਉਹ ਫਿਰ ਸਾਰੇ ਸੰਸਾਰ ਵਿੱਚ ਇਸ ਤਰ੍ਹਾਂ ਜੀਵੇਗਾ ਜਿਵੇਂ ਕੋਈ ਚਰਚ ਦੇ ਵਿੱਚ ਬੈਠਾ ਹੈ ਤੋਂ ਚਰਚ ਦੇ ਵਿੱਚ ਉਹ ਬੋਲ ਨਹੀਂ ਬੋਲਨੇ ਜੋ ਅਸੱਬੇ ਨੇ ਚਰਚ ਦੇ ਵਿੱਚ ਮਨੁੱਖ ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਦਾ ਹੈ ਗੁਰਦੁਆਰੇ ਵਿੱਚ ਬੈਠ ਕੇ ਮਨੁੱਖ ਸੰਕੋਚ ਨਾਲ ਬੈਠਦਾ ਹੈ ਕੋਈ ਸ਼ਰੀਰਕ ਭੁੱਲ ਨਾਵੇ ਕੋਈ ਇੰਦ੍ਰੇ ਗਲਤ ਕਮ ਨਾ ਕਰੇ ਕੋਈ ਮਨ ਗਲਤ ਨਾ ਸੋਚੇ ਮੰਦਰ ਦੇ ਵਿੱਚ ਬੈਠ ਕੇ ਮਨੁੱਖ ਆਪਣੇ ਆਪ ਨੂੰ ਸੰਭਾਲ ਕੇ ਬੈਠਦਾ ਹੈ ਪਰ ਜੇ ਸਾਰਾ ਸੰਸਾਰ ਮੰਦਰ ਬਣ ਗਿਆ ਤਾਂ ਐਸਾ ਮਨੁੱਖ ਸਾਰੇ ਸੰਸਾਰ ਦੇ ਵਿੱਚ ਸੰਭਲ ਕੇ ਚਲੇਗਾ ਸੰਭਲ ਕੇ ਬੋਲੇਗਾ ਸੰਭਲ ਕੇ ਦੇਖੇਗਾ ਕਿਉਂਕਿ ਸਾਰਾ ਸੰਸਾਰ ਹਰੀ ਦਾ ਮੰਦਰ ਬਣ ਗਿਆ ਹੈ ਹੁਣ ਤੇ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ ਹੈ ਹੁਣ ਤੇ ਸਾਰਾ ਜਗਤ ਜੋ ਹੈ ਮਸਜਿਦ ਬਣ ਗਿਆ ਹੈ ਐਸਾ ਮਨੁੱਖ ਸੰਜਮ ਦੇ ਨਾਲ ਰਹੇਗਾ ਤੇ ਜੈਸੇ ਗੁਰਦੁਆਰੇ ਦੇ ਮੰਦਰ ਦੇ ਮਸਜਿਦ ਦੇ ਉਹ ਹਿੰਸਾ ਕਰਨੀ ਪਾਪ ਸਮਝਦਾ ਹੈ ਦੁਰਾਚਾਰ ਨੂੰ ਗੁਨਾਹ ਸਮਝਦਾ ਹੈ ਝੂਠ ਬੋਲਣ ਨੂੰ ਪਾਪ ਸਮਝਦਾ ਹੈ ਜਿਸ ਦਿਨ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ ਮੰਦਰ ਬਣ ਜਾਂਦਾ ਹੈ ਤਾਂ ਫਿਰ ਉੱਥੇ ਬੋਲਣਾ ਝੂਠ ਉਹਦੇ ਲਈ ਗੁਨਾਹ ਹੋ ਜਾਂਦਾ ਹੈ ਤਸ਼ੱਦਦ ਉਸ ਲਈ ਮਹਾ ਗੁਨਾਹ ਹੋ ਜਾਂਦਾ ਹੈ ਉਹ ਸੰਜਮੀ ਹੋ ਜਾਂਦਾ ਹੈ ਇੰਜ ਕਹ ਲੋ ਧਰਮ ਦੀ ਪੂਰਨਤਾ ਹੀ ਉਦੋਂ ਜਦ ਸਾਰਾ ਜਗਤ ਮਸਜਿਦ ਬਣ ਜਾਏ ਚਰਚ ਬਣ ਜਾਏ ਮੰਦਰ ਬਣ ਜਾਏ ਗੁਰਦੁਆਰਾ ਬਣ ਜਾਏ ਸਫਲ ਹੋ ਜਾਂਦੇ ਆਸੀਂ ਜ਼ਮੀਨ ਦੇ ਉਤੇ 1 ਏਕੜ 2 ਏਕੜ ਦੇ ਵਿੱਚ ਮੰਦਰ ਬਣਾਉਣ ਦੇ ਵਿੱਚ ਮਸਜਿਦ ਬਣਾਉਣ ਦੇ ਵਿੱਚ ਗੁਰਦੁਆਰਾ ਬਣਾਉਣ ਦੇ ਵਿੱਚ ਪੂਰਨ ਸਫਲ ਉਸ ਨੂੰ ਕਹੋ ਜਿਸ ਨੇ ਸਾਰੇ ਸੰਸਾਰ ਨੂੰ ਮੰਦਰ ਬਣਾ ਦਿੱਤਾ ਹੈ ਸਾਰੇ ਜਗਤ ਨੂੰ ਮਸਜਿਦ ਬਣਾ ਦਿੱਤਾ ਹੈ ਸਾਰੇ ਵਿਸ਼ਵ ਨੂੰ ਚਰਚ ਬਣਾ ਦਿੱਤਾ ਹੈ ਬੋਧ ਮਠ ਬਣਾ ਦਿੱਤਾ ਹੈ। ਔਰ ਇਸ ਮਠ ਦੇ ਅੰਦਰ ਇਸ ਮੰਦਰ ਦੇ ਅੰਦਰ ਜੋ ਵੀ ਉਸ ਨੂੰ ਦਿਖਾਈ ਦੇ ਰਿਹਾ ਹੈ ਪ੍ਰਮਾਤਮਾ ਹੀ ਦਿਖਾਈ ਦੇ ਰਿਹਾ ਹੈ ਜੋ ਦੀ ਸੋ ਤੇਰਾ ਰੂਪ ਗੁਣ નિਧਾਨ गोविंद अनूप तो आदि मनुਖ ਨੇ ਉਸ ಪರಿਪੂਰਨ ਪ੍ਰਮਾਤਮਾ ਦੀ ਪ੍ਰੇਰਣਾ ਲਈ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਨਾ ਇੱਕ ਸੱਚ ਦਾਤਾਰ شناਖਤ ਕੁਦਰਤੀ ਜਦ ਕੁਦਰਤ ਨੇ ਕਾਦਰ ਦਾ ਸੰਦੇਸ਼ਾ ਦਿੱਤਾ ਹੈ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਕੁਦਰਤ ਤੋਂ ਸਦਕੇ ਜਾਣਾ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਕਹੂੰ ਫੁੱਲ ਹੋਏ ਕੇ ਭਲੇ ਰਾਗ ਫੂਲੇ ਕਹੂੰ ਭਮਰ ਹੋਏ ਕੇ ਭਲੀ ਬਾਤ ਬੋਲੇ ਕਹੂੰ ਪਵਨ ਹੋਏ ਕੇ ਬਹੇ ਬੇਗ ਐਸੇ ਕਹੇ ਮੋਨ ਆਵੇ ਕਥੋਂ ਤਾ ਹੈ ਕੈਸੇ اے ਪ੍ਰਮਾਤਮਾ ਕਮਾਲ ਹੈ ਕਿਧਰੇ ਤੋਂ ਫੁੱਲ ਹੋ ਕੇ ਮੇਰੇ ਅੱਗੋਂ ਖੜੇ ਹੈ ਤੂੰ ਕਿਤਨਾ ਖਿੜ ਸਕਦਾ ਹੈ ਜੇ ਮੈਂ ਫੁੱਲਾਂ ਵਿੱਚ ਦੇਖਿਆ ਤੂੰ ਕਿਤਨਾ ਖੂਬਸੂਰਤ ਹੋ ਸਕਦਾ ਹੈ ਜੇ ਮੈਂ ਫੁੱਲਾਂ ਵਿੱਚ ਦੇਖਿਆ ਤੂੰ ਕਿਤਨਾ ਕੋਮਲ ਹੋ ਸਕਦਾ ਹੈ ਜੇ ਫੁੱਲਾਂ ਦੀ ਪੱਤੀ-ਪੱਤੀ ਵਿੱਚ ਮੈਂ ਵੇਖਿਆ ਹੈ ਔਰ ਤੂੰ ਕਿਤਨਾ ਮੁਅੱਤਰ ਹੋ ਸਕਦਾ ਹੈ ਜੇ ਮੈਂ ਫੁੱਲਾਂ ਵਿੱਚ ਦੇਖਿਆ ਤੇਰੀ ਰਵਾਨੀ ਮੈਂ ਪਵਨ ਵਿੱਚ ਦੇਖਦਾ ਪਿਆ ਤੇਰਾ ਠਹਿਰਾਵ ਮੈਂ ਪਹਾੜਾਂ ਵਿੱਚ ਦੇਖਦਾ ਪਿਆ ਤੇਰਾ ਬਹਾਵ ਮੈਂ ਦਰਿਆਵਾਂ ਵਿੱਚ ਦੇਖਦਾ ਪਿਆ ਔਰ ਤੇਰਾ ਪ੍ਰੇਮ ਮੈਂ ਦੇਖ ਰਿਹਾ ਕਿ ਤੂੰ ਆਪਣੇ ਤੇ ਆਪ ਹੀ ਮੋਹਿਤ ਹੈ ਦੀਵਾ ਵੀ ਤੂੰ ਪਤੰਗਾ ਵੀ ਤੂੰ ਫੁੱਲ ਵੀ ਤੂੰ ਤੇ ਭੌਰਾ ਵੀ ਤੂੰ ਕਹੋਂ ਫੁੱਲ ਹੋਏ ਕੇ ਭਲੇ ਰਾਗ ਫੁੱਲੇ ਕਹੋਂ ਭੰਵਰ ਹੋਏ ਕੇ ਭਲੀ ਭਾਂਤ ਬੋਲੇ ਆਪਣੀ ਮਹਿਕ ਤੇ ਆਪਣੀ ਸੁਗੰਧੀ ਤੇ ਆਪਣੇ ਸੋਪਣ ਤੇ ਆਪ ਮੋਹਿਤ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦ੍ਰਿਸ਼ਟੀ ਹੈ ਇਹ ਸਤਿਗੁਰ ਦਾ ਅਨੁਭਵ ਹੈ ਕਿ ਚਾਰੋਂ ਪਾਸੇ ਪਰਮਾਤਮਾ ਹਰ ਰੂਪ ਦੇ ਵਿੱਚ ਉਜਾਗਰ ਹੈ ਔਰ ਸਤਿਗੁਰ ਸਾਫ਼ ਕਹਿੰਦੇ ਨੇ ਜੋ ਦੀ ਸੇ ਸੋ ਤੇਰਾ ਰੂਪ ਗੁਣ ਨਿਧਾਨ ਗੋਬਿੰਦ ਅਨੂਪ ਉਹ ਜੋ ਗੁਣਾ ਦਾ ਖਜ਼ਾਨਾ ਹੈ ਉਹ ਜੋ ਗੋਬਿੰਦ ਹੈ ਜੋ ਕੁਝ ਵੀ ਮੈਨੂੰ ਦਿਖਾਈ ਦੇ ਰਿਹਾ ਹੈ ਉਹ ਗੁਣਾਂ ਦਾ ਖਜ਼ਾਨਾ ਦਿਖਾਈ ਦੇ ਰਿਹਾ ਹੈ ਗੋਬਿੰਦ ਦਿਖਾਈ ਦੇ ਰਿਹਾ ਹੈ ਔਰ ਐਸੀ ਦ੍ਰਿਸ਼ਟੀ ਜਿੰਨੇ ਚਿਰ ਤੱਕ ਬਣਦੀ ਨਹੀਂ ਉਹ ਮਨੁੱਖ ਅਧੂਰਾ ਹੈ ਸਾਰਾ ਸੰਸਾਰ ਹਰੀ ਮੰਦਰ ਬਣ ਗਿਆ ਹੈ ਤੋ ਸਮਝ ਲਓ ਜੀਵਨ ਸਫਲ ਹੋ ਗਿਆ ਪ੍ਰਥਮ ਮਨੁੱਖ ਨੇ ਆਦੀ ਮਨੁੱਖ ਨੇ ਪ੍ਰਕਿਰਤੀ ਤੋਂ ਪ੍ਰਮਾਤਮਾ ਦੀ ਪ੍ਰੇਰਣਾ ਲਈ ਕੁਦਰਤ ਤੋਂ ਕਾਦਰ ਦਾ ਗਿਆਨ ਲਿਆ ਸੰਸਾਰ ਤੋਂ ਨਿਰੰਕਾਰ ਦੀ ਜੋ ਹੈ ਝਲਕ ਲਈ ਇਸ ਤੋਂ ਬਾਅਦ ਦੂਸਰੀ ਅਵਸਥਾ ਪਰਮਾਤਮਾ ਦੇ ਬੋਲਾਂ ਤੋਂ ਪਰਮਾਤਮਾ ਨੂੰ ਪਹਿਚਾਣਿਆ ਗਿਆ ਕੀ ਨੇ ਪਰਮਾਤਮਾ ਦੇ ਬੋਲ ਇਸ ਨੂੰ ਸਪਸ਼ਟ ਕਰਨਾ ਹੈ